ਭਾਰਤ ਦਾ ਮੁੱਖ ਚੋਣ ਕਮਿਸ਼ਨ ਮਿਸਟਰ ਕੁਰੈਸ਼ੀ ਹੁੰਦਾ ਸੀ ਤੇ ਉਸ ਵੇਲੇ ਪਾਰਟੀ ਵੱਲੋਂ ਮੇਰੀ ਡਿਊਟੀ ਸੀ ਉਹਨਾਂ ਨੂੰ ਮਿਲਣ ਵਾਸਤੇ ਇੱਕ ਡੈਲੀਗੇਸ਼ਨ 'ਚ। ਮੈਂ ਉਹਨੂੰ ਲੀਡ ਕੀਤਾ ਸੀ ਉਸ ਡੈਲੀਗੇਸ਼ਨ ਨੂੰ, ਜਦੋਂ ਕੁਸਮਜੀਤ ਸਿੱਧੂ ਪੰਜਾਬ ਦੀ ਮੁੱਖ ਚੋਣ ਅਧਿਕਾਰੀ ਹੁੰਦੀ ਸੀ। ਇਹ ਉਸ ਸਮੇਂ ਦੀ ਗੱਲ ਹੈ। ਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਸੰਦਰਭ 'ਚ ਉਹ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹਨੂੰ ਮਿਲ ਰਹੇ ਸੀ, ਤੇ ਉੱਥੇ ਮੈਂ ਇਹ ਗੱਲ ਕਹੀ ਸੀ ਵੀ ਜਿਹੜਾ ਨਸ਼ਾ ਹੈ, ਚੋਣ ਕਮਿਸ਼ਨ ਕੋਲੇ ਕਿੰਨੇ ਅਧਿਕਾਰ ਨੇ, ਕੀ ਇਹ ਸੰਭਵ ਹੈ ਵੀ ਚੋਣ ਕਮਿਸ਼ਨ ਇਹ ਕੰਟਰੋਲ ਕਰ ਲਏਗਾ? ਮੈਂ ਉਹਨਾਂ ਨੂੰ ਇੱਕ ਬਾਈ ਨੇਮ ਮੰਤਰੀ ਦਾ ਨਾਮ ਵੀ ਦੱਸਿਆ ਸੀ ਤੇ ਉਸ ਵੇਲੇ 72 ਟਰੱਕ ਪੋਪੀ ਹਸਕ ਦੇ ਪੰਜਾਬ ਚ ਆਉਂਦੇ ਸੀ, ਹਰਿਆਣੇ ਤੇ ਰਾਜਸਥਾਨ ਦਾ ਬਾਰਡਰ ਉਹ ਕ੍ਰਾਸ ਕਰਦਾ ਸੀ। ਤੇ ਮੈਂ ਉਹਨਾਂ ਨੂੰ ਇਹ ਸਵਾਲ ਕੀਤਾ ਸੀ ਮਿਸਟਰ ਕੁਰੈਸ਼ੀ ਹੋਣਾਂ ਨੂੰ, ਜਿਹੜੇ ਮੁੱਖ ਚੋਣ ਕਮਿਸ਼ਨਰ ਸਨ, ਫੁੱਲ ਚੋਣ ਕਮਿਸ਼ਨ ਹੀ ਸੀ ਉਹਨਾਂ ਦਾ, ਵੀ ਇਹ ਬਾਈ ਏਅਰ ਤਾਂ ਆਉਂਦੇ ਨਹੀਂ, ਬਾਈ ਰੋਡ ਆਉਂਦੇ ਆ, ਉਹਨੂੰ ਪ੍ਰੋਟੈਕਟ ਕੌਣ ਕਰਦਾ? ਤੇ ਸਾਰੇ ਦੁਆਬੇ ਤੇ ਮਾਝੇ ਚੋਂ 72 ਟਰੱਕ ਲੱਗਦੇ ਸੀ ਮਹੀਨੇ ਦੇ। ਇਹ ਪੁਰਾਣੀ ਸਮੇਂ ਦੀ ਗੱਲ ਆ, 15 ਸਾਲ ਹੋ ਗਏ ਹੋਣੇ ਮੇਰਾ ਖਿਆਲ ਇਸ ਗੱਲ ਨੂੰ। ਤੇ ਜੋ ਉਸ ਵੇਲੇ ਇੰਨਾ ਲੱਗਦਾ ਸੀ, ਹੁਣ ਤਾਂ ਉਹਦੀ ਮਾਤਰਾ ਵਧੀ ਹੈ। ਇਹ ਠੀਕ ਆ ਵੀ ਉਹਦੇ ਵਿੱਚ ਹੁਣ ਚਿੱਟਾ ਆ ਗਿਆ, ਟੀਕੇ ਆ ਗਏ, ਮੈਡੀਕਲ ਨਸ਼ਾ ਆ ਗਿਆ, ਨਸ਼ਾ ਹੋਰ ਕਈ ਕਿਸਮ ਦਾ ਵੀ ਇਨਵੋਲਵ ਹੋ ਗਿਆ।
ਤੇ ਉਹ ਸ਼ਿਕਾਇਤ ਕਰਨ ਤੋਂ ਬਾਅਦ ਕੰਟਰੋਲ ਹੋਇਆ ਸੀ ਚੋਣ ਜਾਬਤੇ ਦੇ ਦੌਰਾਨ ਜੀ?
ਨਾ, ਮੈਂ ਤਾਂ ਮਿਸਟਰ ਕੁਰੈਸ਼ੀ ਨੂੰ ਕਹਿਤਾ ਸੀ, ਮੈਂ ਕਿਹਾ ਇਹ ਤੁਸੀਂ ਨਹੀਂ ਕਰ ਸਕਦੇ ਹੈਗੇ। ਮੈਂ ਬਾਈ ਨੇਮ ਤੁਹਾਨੂੰ ਦੱਸ ਰਿਹਾ, ਮੈਡਮ ਕੁਸਮਜੀਤ ਸਿੱਧੂ ਵੀ ਸੀ, ਉਹ ਤੋਂ ਵੀ ਹੁਣ ਸਵਾਲ ਕੀਤਾ ਜਾ ਸਕਦਾ ਵੀ ਕਾਮਰੇਡ ਸੇਖੋਂ ਨੇ ਸਵਾਲ। ਪੀਏਯੂ ਲੁਧਿਆਣੇ ਦੇ ਵਿੱਚ ਇਹ ਮੀਟਿੰਗ ਹੋਈ ਸੀ ਸਾਡੀ, ਉੱਥੇ ਸਭ ਨੂੰ ਮਿਲੇ ਸੀਗੇ। ਤੇ ਵੀ ਨਹੀਂ ਹੋ ਸਕਦਾ, ਮੈਂ ਤਾਂ ਜਵਾਬ ਹੀ ਨਹੀਂ ਸੀ ਉਹਨਾਂ ਕੋਲੇ ਕੋਈ। ਮੈਂ ਕਿਹਾ ਜੇ ਕਰ ਲਓ ਤਾਂ ਮੈਂ ਸ਼ਾਬਾਸ਼ ਦਿਆਂਗਾ ਮੇਰੀ ਪਾਰਟੀ ਵੱਲੋਂ, ਇਹ ਜੇ ਤੁਸੀਂ ਕੰਟਰੋਲ ਕਰ ਲਓ, ਪਰ ਕੰਟਰੋਲ ਸੰਭਵ ਨਹੀਂ ਹੈ। ਇਹ ਬਹੁਤ ਦੂਰ ਤੱਕ ਕੜੀਆਂ ਜੁੜੀਆਂ ਹੋਈਆਂ ਨੇ ਤੇ ਜਿਹੜਾ ਨਸ਼ਾ ਮਾਫੀਆ ਉਹ ਤੁਹਾਡੇ ਕੰਟਰੋਲ 'ਚ ਨਹੀਂ ਹੈ। ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਜਿੰਨੇ ਮਰਜ਼ੀ ਤੁਸੀਂ ਦਮਗਜੇ ਮਾਰੀ ਜਾਓ, ਜਿੰਨਾ ਚਿਰ ਤੁਸੀਂ ਪੈਸਾ ਕੰਟਰੋਲ ਨਹੀਂ ਕਰਦੇ ਇਲੈਕਸ਼ਨਾਂ 'ਚ, ਨਸ਼ਾ ਕੰਟਰੋਲ ਨਹੀਂ ਕਰਦੇ ਹੈ, ਤੇ ਓਨਾ ਚਿਰ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਿਆਸ ਵੀ ਨਹੀਂ ਸਕਦੇ ਹੈ ਵੀ ਫ੍ਰੀ ਐਂਡ ਫੇਅਰ election.
ਇਹ 72 ਟਰੱਕ ਮਹੀਨੇ ਦੇ ਲੱਗਦੇ ਸੀ ਜੀ?
ਯੈਸ, ਮਹੀਨੇ ਦੇ ਲੱਗਦੇ ਸੀ। ਇਹ 15 ਸਾਲ ਪੁਰਾਣਾ ਅੰਕੜਾ ਹੈ ਤੇ ਹੁਣ ਤਾਂ ਮਾਤਰਾ ਵਧੀ ਹੋਏਗੀ, ਤੇ ਕਿਉਂਕਿ ਮਾਤਰਾ ਤਾਂ ਦੂਸਰੇ ਨਸ਼ੇ ਦੀ ਵਧ ਗਈ, ਉਸ ਤੋਂ ਬਾਅਦ ਚਿੱਟੇ ਦਾ ਬਹੁਤ ਚੱਲਣ ਹੋ ਗਿਆ, ਟੀਕੇ ਹੋ ਗਏ, ਮੈਡੀਕਲ ਨਸ਼ਾ ਹੋ ਗਿਆ, ਨਸ਼ਾ ਕਈ ਪ੍ਰਕਾਰ ਦਾ ਹੋ ਗਿਆ ਨਾ ਉਸ ਤੋਂ ਬਾਅਦ।
ਅੱਛਾ, ਕਿ ਤੁਸੀਂ ਕਿਹਾ ਸੀ ਕਿ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਨਹੀਂ ਚਿੰਤਾ, ਕੇਜਰੀਵਾਲ ਸਾਹਿਬ ਦੀ ਚਿੰਤਾ। ਜੇ ਕੇਜਰੀਵਾਲ ਸਾਹਿਬ ਫੜ ਲਏ ਨੇ ਤੇ aam aadmi party ਦਾ ਫਰਜ਼ ਹੈ ਕਿ ਨਹੀਂ ਹੈ ਕਿ ਉਹ ਪ੍ਰੋਟੈਸਟ ਕਰ ਸਕਦੇ ਨੇ ਰਿਹਾਈ ਨੂੰ ਲੈ ਕੇ ਜੀ?
ਨਹੀਂ, ਪ੍ਰੋਟੈਸਟ ਕਰਨਾ ਤਾਂ ਉਹਨਾਂ ਦੀ ਪਾਰਟੀ ਦਾ ਮੈਂ ਸਮਝਦਾ ਵੀ ਉਹ ਕਰਨ, ਪਰ ਪ੍ਰੋਟੈਸਟ ਕਰਦੇ ਹੋਏ ਜੋ ਪੰਜਾਬ ਅੱਜ ਤਰਾਸ ਦੇ ਵਿੱਚ ਰਿਹਾ, ਪੰਜਾਬ 'ਚ ਮੌਤਾਂ ਹੋ ਰਹੀਆਂ, ਨਸ਼ੇ ਨਾਲ ਮੌਤਾਂ ਹੋ ਰਹੀਆਂ, ਤੇ ਏਡੀ ਵੱਡੀ ਮਤਲਬ ਮੈਂਡੇਟ ਦਿੱਤਾ ਪੰਜਾਬ ਦੇ ਲੋਕਾਂ ਨੇ, ਪੰਜਾਬ ਨੂੰ ਕਿਹਨੇ ਸੰਭਾਲਣਾ ਹੈ? ਸਵਾਲ ਹੈ ਵੀ ਉਹ ਦਿੱਲੀ ਦਾ ਮੁੱਖ ਮੰਤਰੀ ਸੀ, ਦਿੱਲੀ ਦੀ ਜਿਹੜੀ aam aadmi party ਆ ਉਹ ਕਰੇ, ਤੇ ਪੰਜਾਬ ਦੇ ਜਿਹੜੇ ਲੀਡਰਸ਼ਿਪ ਆ ਉਹ ਇੱਕ ਹਿੱਸਾ ਜਾਵੇ, ਨਾ ਕਿ ਸਾਰੀ ਪੰਜਾਬ ਸਰਕਾਰ ਹੀ ਉੱਥੇ ਤੁਰੀ ਫਿਰੇ। ਪੰਜਾਬ ਨੂੰ ਕਿਹਨੇ ਸੰਭਾਲਣਾ? ਇਹ ਵੀ ਤਾਂ ਇੱਕ ਜ਼ਿੰਮੇਵਾਰੀ ਹੈ ਇਹਨਾਂ ਦੀ। ਤੇ ਆਪਣੇ
ਉਹ ਕਹਿੰਦੇ ਸਾਡਾ ਕਨਵੀਨਰ ਵੀ ਨੇ, ਚਲੋ ਦਿੱਲੀ ਦੇ ਮੁੱਖ ਮੰਤਰੀ, ਪਰ ਪਾਰਟੀ ਦੇ ਕਨਵੀਨਰ ਨੇ, ਪ੍ਰਧਾਨ ਨੇ।
ਇਹ ਠੀਕ ਹੈ ਉਹਨਾਂ ਦਾ ਕਹਿਣਾ ਆਪਣੇ ਥਾਂ ਤੇ ਵੀ ਉਹ ਕਨਵੀਨਰ ਨੇ, aam aadmi party ਦੇ ਮੁਖੀ ਨੇ, ਪਰ ਜਿੰਨੇ ਸੂਬੇ ਨੇ ਲੋਕਾਂ ਨੇ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਸੌਂਪੀ ਆ, ਉਹ ਜ਼ਿੰਮੇਵਾਰੀ ਤੋਂ ਕਿਨਾਰਾ ਕਸੀ ਨਹੀਂ ਕਰ ਸਕਦੇ ਇਹ ਗੱਲ ਕਹਿ ਕੇ।